ਰਵੀ ਕੈਲਰਮ ਨੇ ਕੀਤੀ ਬਾਸੀ। ਲੈ ਵੀ ਹਾਕਮ ਵਾਲੀਆ, ਦੁਨੀਆ ਤੇਰੇ ਜੱਫੇ ਦੀ ਉਡੀਕ ਕਰਦੀ ਹੈ। ਇੱਕ ਪਾਸੇ ਰੈਂਬੋ ਹੈ, ਇੱਕ ਪਾਸੇ ਪੀਟਰ ਵੈਲਟ ਹੈ। ਕਬੱਡੀ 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 ਕਬੱਡੀ। Jaggu ਤੇ ਪੀਟਰ ਵੈਲਟ, Jaggu ਤੇ ਪੀਟਰ ਵੈਲਟ।
ਜਾਨ ਦੇ ਵਿੱਚ ਇਹ ਸੁਰ ਸਿੰਘੀਆ ਭੀਮ ਹੈ, ਇਸ ਵੇਲੇ ਵਧਿਆ ਹੋਇਆ। ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰਦੇ ਹੋ। ਲਓ ਇੱਕ ਪਾਸੇ ਕਹਿੰਦੇ ਨੌਜਵਾਨ ਦੀ ਪਈ ਹੋਈ ਰੇਡ, ਲੱਗੂ ਤਕੜਾ ਜੱਫਾ, ਲੱਗੂ ਤਕੜਾ ਜੱਫਾ ਤੇ ਮੁਕਾਬਲਾ ਰਫੀਕ ਹੈ। ਇਹ ਰਫੀਕ ਹੈ, ਇਹ ਕਾਕੇ ਦਾ ਵੀਰ ਹੈ। ਇਹ ਕਹਿੰਦੇ ਫਰਿਆਦ ਸ਼ਾਜੀ ਤੇ ਨਾਲ
ਮੇਲੇ ਦੇ ਲਈ ਬਹੁਤ ਵੱਡਾ ਸਹਿਯੋਗ ਪੈਦਾ ਕੀਤਾ ਹੈ। ਅਨਾਉਂਸਮੈਂਟ ਵੀ ਕਰਾਈ। ਪਿਛਲੇ ਸਾਲ ਦਸ ਮੋਟਰਸਾਈਕਲ ਬੋਲੇ ਤੇ ਰੁਪਿੰਦਰ ਬਾਈ ਨੇ ਜਿਹਨੂੰ ਜਿਹਨੂੰ ਕਿਹਾ ਤੇਰਾਂ ਦਿੱਤੇ ਆ। ਆਹ ਕਬੱਡੀ ਤੋਂ ਬਾਅਦ ਕਰਾਂਗੇ ਜ਼ਿਕਰ। ਇੱਕ ਪਾਸੇ ਸ਼ੰਕਰ ਦੇ ਮੇਲੇ ਤੋਂ ਤਿੰਨ ਮੋਟਰਸਾਈਕਲਾਂ ਦਾ ਜੇਤੂ ਰਫੀਕ, ਇੱਕ ਪਾਸੇ ਰਵੀ, ਰਫੀਕ, ਰਵੀ ਤੇ ਰਫੀਕ, ਰਫੀਕ ਤੇ ਰਵੀ।
ਬਹੁਤ ਵੱਡੀਆਂ ਜਿਹੜੀਆਂ ਆਸਾਂ ਹੈ ਸਾਡੀ ਖੇਡ ਕਬੱਡੀ ਨੂੰ ਇਸ ਨੌਜਵਾਨ ਖਿਡਾਰੀ ਤੋਂ ਹੈ। ਲਓ ਸਾਹਮਣੇ ਸੈਦੋ ਵਾਲੀਆ Jaggu ਹੈ। ਗੱਲ ਹੁੰਦੀ ਆਰਲੇਤ ਦੇ ਗੀਤਾਂ ਦੇ ਵਿੱਚ ਮੀਕੇ ਦੀ, ਆਓ ਗੱਲ ਹੁੰਦੀ ਮੇਰੇ ਮਿੱਤਰੋ ਸੈਦੋਵਾਲ ਦੇ ਕੱਪ ਦੀ। ਇੱਕ ਪਾਸੇ ਆ ਸੈਦੋ ਵਾਲੀ ਸੁਰਜੀਤ ਦਾ ਪੇਂਡੂ ਹੈ, ਆ ਨੌਜਵਾਨ ਕਹਿੰਦੇ ਇਸ ਵੇਲੇ ਬਿੰਦਰ ਸੈਦੋ ਵਾਲੀ ਦਾ ਪੇਂਡੂ। ਪਰ ਪਿਆਰ ਦੇ ਨਾਲ ਜਿਹੜੀ ਖੇਡ ਹੋ ਜੇ, ਖੇਡ ਉਹਦੇ ਵਰਗੀ ਰੀਸ ਨਹੀਂ ਹੁੰਦੀ। ਸੋ ਮੇਰੇ ਭਰਾਵਾਂ ਨੂੰ ਬੇਨਤੀ ਹੈ, ਥੋੜੀ ਜਿਹੀ ਨੋਕ ਝੋਕ ਚੱਲਦੀ ਰਹਿੰਦੀ ਹੈ। ਔਰ ਉਹ ਮੋਟਰ ਆ ਬੱਲੇ, ਆ Jaggu ਹੈ, ਆ Jaggu ਹੈ। ਪਰ ਮਲਸੀਆਂ ਵਾਲਾ ਅਮਨਾ ਕੀ ਫੈਸਲਾ ਕਰਦਾ ਹੈ? ਹੁਣ ਤੱਕ ਕਹਿੰਦੇ ਦਸ ਕਬੱਡੀਆਂ ਪਾਈਆਂ, ਦਸਾਂ ਚ ਮੈਨੂੰ ਲੱਗਦਾ ਵੀ ਤਿੰਨ ਜੱਫੇ ਲੱਗੇ ਐ ਕਿ ਦੋ ਲੱਗੇ ਐ, ਦੋ ਲੱਗੇ ਐ। ਲਓ ਸਾਹਮਣੇ ਖੇਡ ਮੈਦਾਨ ਅੰਦਰ ਕੈਲਰਮ ਵਾਲਾ ਰਵੀ ਜਦੋਂ ਖੇਡਿਆ।